ਹਾਂਜੀ, ਤੇ ਅੱਜ ਆਪਾਂ ਗੱਲ ਕਰਾਂਗੇ ਕਮਾਲਪੁਰ ਦੇ ਕਬੱਡੀ ਕੱਪ ਦੇ ਉੱਤੇ ਜਿਹੜੀਆਂ ਸ਼ੀਲੂ ਤੇ ਜੱਗੂ ਦੀ ਮੂੰਹ ਮਾਰੀ ਹੋਈ ਤੇ ਲੜਾਈ ਵੀ ਹੋਈ ਥੋੜੀ ਜੀ, ਉਹਦੇ ਬਾਰੇ। ਦੋਸਤੋ, ਤੇ ਕਮਾਲਪੁਰੇ ਕਬੱਡੀ ਕੱਪ ਦੇ ਉੱਤੇ ਰੇਡਰਾਂ ਨੇ ਜੱਫੇ ਖਾਣੇ ਸ਼ੁਰੂ ਕਰ ਦਿੱਤੇ ਤੇ ਇਧਰੋਂ ਸ਼ੀਲੂ ਨੇ ਕਬੱਡੀਆਂ ਪਾਣੀਆਂ ਸ਼ੁਰੂ ਕਰ ਦਿੱਤੀਆਂ ਤੇ ਉਧਰੋਂ ਜੱਗੂ ਨੇ ਕਬੱਡੀਆਂ ਪਾਣੀਆਂ ਸ਼ੁਰੂ ਕਰ ਦਿੱਤੀਆਂ। ਜੀ ਹਾਂ ਦੋਸਤੋ, ਇਹਨਾਂ ਦੋਨਾਂ ਜਾਫੀਆਂ ਨੇ ਕਬੱਡੀਆਂ ਪਾਣੀਆਂ ਸ਼ੁਰੂ ਕਰ ਦਿੱਤੀਆਂ ਤੇ ਰੋਕਿਆਂ ਇੱਕ ਵਾਰੀ ਵੀ ਦੋਵੇਂ ਨਹੀਂ ਰੁਕੇ। ਦੋਸਤੋ, ਇਹ ਵੀਡੀਓ ਵੇਖੋ ਤੇ ਮੈਚ ਇੰਜੋਏ ਕਰੋ। ਅਗਰ ਤੁਹਾਨੂੰ ਇਹ ਮੈਚ ਪਸੰਦ ਆਵੇ ਤੇ ਆਪਣੇ ਹੀ ਚੈਨਲ Hamza Rind ਪੰਜ ਸੌ ਬਾਰਾਂ ਨੂੰ ਸਬਸਕ੍ਰਾਈਬ ਕਰ ਲਵੋ ਤਾਂ ਕਿ ਅਗਲੀ ਮਜ਼ੀਦ ਵੀਡੀਓ ਤੁਹਾਡੇ ਤੱਕ ਬਾਆਸਾਨੀ ਪਹੁੰਚ ਜਾਵੇ, ਸਭ ਤੋਂ ਪਹਿਲਾਂ ਤੇ ਸਭ ਤੋਂ ਤੇਜ਼।
ਨੰਬਰ ਫੈਸਲਾ, ਆਹ ਨੰਬਰ ਜਾਫੀਆਂ ਦਾ।
ਭੰਗੜੇ।
ਭੰਗੜੇ ਪੈ ਗਏ ਉਧਰ ਫੌਜੀ ਹਣੀ ਹੋਣੀ, ਉਹ ਵੀ ਲੇਹ ਲਦਾਖ ਦੇ ਵਿੱਚ ਮਾਈਨਸ ਚਾਲੀ ਡਿਗਰੀ ਦੇ ਵਿੱਚ ਬੈਠੇ ਆਨੰਦ ਮਾਰਦੇ ਆ।
ਆ ਇੱਥੇ, ਆ ਇੱਥੇ ਪਤਾ ਲੱਗਦਾ।
ਬਾਊ ਅਕਬਰਪੁਰ ਤੇ ਹਾਕਮ ਵਾਲੇ ਦਾ ਮੈਚ ਚੋਟੀ ਦਾ। ਆਹ ਆਉਂਦਾ ਗਿਆਰਾਂ ਹਜ਼ਾਰ ਦੀ ਤੀਜੀ ਰੇਡ ਪਾ ਰਿਹਾ ਆ, ਤੀਜੀ ਤੇ ਲਾਸਟ ਰੇਡ। ਆਹ ਗੁਰਵਿੰਦਰ ਘਾਂਗੇ ਵਾਲਾ ਮੇਰੇ ਮਿੱਤਰੋ, ਅੜ ਗਿਆ, ਅੜ ਗਿਆ, ਅੜ ਗਿਆ, ਖੜ ਗਿਆ, ਅੜ ਗਿਆ ਤੇ ਖੜ ਗਿਆ, ਅੜ ਗਿਆ ਤੇ ਅੜ ਗਿਆ, ਆਹ ਘਾਂਗੇ ਵਾਲਾ ਅੜ ਗਿਆ ਮੇਰੇ ਮਿੱਤਰੋ। ਬੱਲੇ ਬੱਲੇ ਬੱਲੇ,
ਓ ਪਾਸੇ,
ਵਾਹ ਓਏ ਅੰਬਿਆ, ਵਾਹ ਓਏ ਅੰਬਿਆ।
ਰਿਪੋਰਟਾਂ ਓਕੇ ਆ ਭਾਈ, ਰਿਪੋਰਟਾਂ ਓਕੇ ਆ ਭਾਈ, ਰਿਪੋਰਟਾਂ ਓਕੇ ਆ। ਅੱਜ ਪੁਲਿਸ ਸਾਡੀ ਭੰਗੜੇ ਪਾਉਂਦੀ ਆ। ਧੰਨਵਾਦ ਆ ਜੀਵਨ ਹੋਣੀ, ਗੁਰਪ੍ਰੀਤ ਹੋਣੀ ਤੇ ਨਾਲ ਕਿਹੜੇ ਪਰਮਿੰਦਰ ਹੋਣੀ। ਅੱਜ ਅੱਜ ਸਾਡੇ ਭਰਾ ਭੰਗੜੇ ਪਾਉਂਦੇ, ਧੰਨਵਾਦ ਹੈ। ਉਹ ਪਾਲੋ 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 ਸਨੈਪਚੈਟਾਂ। ਇਹ ਮੇਲਾ ਕਿਤੇ ਕਿਤੇ ਕਿਤੇ। ਠਾ ਠਾ ਬੋਲਦੇ।
ਗਿਆਰਾਂ ਹਜ਼ਾਰ ਹੈ, ਜੱਟ ਦੇ ਜ਼ਮੀਨ ਚੱਲੀ ਜਾਂਦੀ ਆ ਅਮਰੀਕ, ਆ ਜੱਟ ਦੇ ਜ਼ਮੀਨ ਚੱਲੀ ਜਾਂਦੀ ਹੈ। ਆਹ ਸਾਹਮਣੇ ਇੱਕ ਪਾਸੇ ਕਹਿੰਦੇ ਜੱਗੂ, ਆਹ ਪਾਉਂਦਾ ਰੇਡ, ਜਾਫਿਆਂ ਨੂੰ ਰੇਡਾਂ ਪਾਉਣੀਆਂ ਪੈ ਰਹੀਆਂ, ਇੱਕ ਪਾਸੇ ਸ਼ੀਲੂ ਔਰ ਜੱਗੂ।
ਮੇਲਾ ਕਹਿੰਦੇ ਆ ਭੰਗੜੇ, ਭੰਗੜੇ, ਸਵਾਦ ਆ ਗਿਆ।
ਸ਼ੀਲੂ ਤੇ ਜੱਗੂ, ਸ਼ੀਲੂ ਤੇ ਜੱਗੂ, ਸ਼ੀਲੂ ਤੇ ਜੱਗੂ ਦੀ ਟੱਕਰ ਹੈ, ਲੋਕਾਂ ਨੇ ਸਵਾਦ ਲਿਆ। ਆ ਚਾਰ ਸਪੇਰਾ ਜਿਵੇਂ ਕਹਿੰਦੇ ਅਮਰੀਕ।
ਤੇਰੇ ਯਾਰਾਂ ਦਾ ਅੱਠ ਮੇਰੇ ਯਾਰਾਂ ਦਾ।
ਅਮਰੀਕ ਹੁਣ ਕਹਿੰਦੇ ਕਿ ਕੰਮ ਕਾਰ ਦੱਸ ਤੇਰਾ ਕੀ ਚੋਬਰਾ, ਹੱਲਾ ਗੋਲਾ ਰੱਖੀਦਾ ਕਰਾ ਕੇ ਸੋਹਣੇ ਰੇਡ ਪਾਉਣੀ।
ਦੇਖੋ ਦੇਖੋ ਸਾਹਮਣੇ ਕੀ ਹੋ ਰਿਹਾ, ਇਹ ਕੌਣ ਕਿਹਨੂੰ ਪੌੜੀਆਂ ਪੈਂਦੀਆਂ।
ਇੱਧਰ ਕਹਿੰਦੇ ਬਿੱਲਾ ਕਹਿੰਦਾ ਸ਼ੀਲੂ ਭੱਜ ਗਿਆ, ਸ਼ੀਲੂ ਭੱਜ ਗਿਆ, ਸ਼ੀਲੂ ਭੱਜ ਗਿਆ। ਬਿੱਲਾ ਕਹਿੰਦਾ ਸ਼ੀਲੂ ਭੱਜ ਗਿਆ। ਸਵਾਦ ਆ ਗਿਆ ਜੀ।
ਅੰਬੇ ਨੇ ਕਬੱਡੀ ਪਾਈ ਹੈ ਕਮਾਲਪੁਰੇ ਦੇ ਕਬੱਡੀ ਕੱਪ ਦਾ ਕਹਿੰਦੇ ਫਾਈਨਲ। ਬੈਸਟਾਂ ਨੂੰ ਹਾਰ ਲੈ। ਆਓ ਘਾਂਗੇ ਆਇਆ ਹੋ ਨੇੜੇ, ਪਤਾ ਲੱਗੇ ਦੁਨੀਆ ਨੂੰ। ਲਓ ਪੈਂਦੀ ਰੇਡ ਤੇ ਚਾਰ ਨੇ ਚਾਰੇ ਤਿਆਰ ਬਰ ਤਿਆਰ, ਪਰ ਜੱਗੂ ਹਾਕਮ ਵਾਲੀ ਹੈ, ਜੱਗੂ ਹਾਕਮ ਵਾਲੀ ਹੈ। ਫੈਸਲੇ ਫੈਸਲੇ ਫੈਸਲੇ, ਰੌਲੇ ਰੱਪੇ ਤੋਂ ਭੱਜਣਾ। ਚਾਰ ਚਫੇਰੇ ਕੈਮਰਾ ਮਾਰਦੇ ਲਾਈਵ ਵਾਲਿਆ, ਵੇਖ ਭੰਗੜੇ ਪੈਂਦੇ, ਦੁੱਖ ਤੋੜ ਪਾਈ ਜਾਂਦਾ। ਉਧਰ ਸ਼ੀਲੂ ਵੀ ਕਬੱਡੀ ਪਾ ਕੇ ਆਇਆ। ਆਓ ਜੱਗੂ ਦੀ ਰੇਡ ਤੇ ਚਾਰਾਂ ਦੇ ਵਿੱਚੋਂ ਕੌਣ ਕੌਣ ਬੱਲੇ ਬੱਲੇ ਕਰਾਵੇਗਾ? ਕਮਾਲਪੁਰੇ ਦਾ ਵੱਡਾ ਮੇਲਾ, ਸਿਰੇ ਦੀ ਟੱਕਰ। ਬਚ ਕੇ ਮੋੜ ਤੋਂ, ਬਚ ਕੇ ਮੋੜ ਤੋਂ। ਨੰਬਰ ਫੈਸਲਾ, ਆਓ ਨੰਬਰ ਜਾਫੀਆਂ ਦਾ। ਭੰਗੜੇ ਭੰਗੜੇ
ਭੰਗੜੇ ਪੈ ਗਏ। ਉਧਰ ਫੌਜੀ ਹਣੀ ਹੋਣੀ, ਉਹ ਵੀ ਲੇਹ ਲਦਾਖ ਦੇ ਵਿੱਚ ਮਾਈਨਸ ਚਾਲੀ ਡਿਗਰੀ ਦੇ ਵਿੱਚ ਬੈਠੇ ਆਨੰਦ ਮਾਣ।
ਵੀਰੇ ਯਾਰ ਪਿਆਰ ਨਾਲ ਯਾਰ, ਵੀਰੇ ਪਿਆਰ।
ਕਹਿੰਦੇ ਧੰਨ ਧੰਨ ਹੋਈ ਪਈ ਹੈ। ਅੰਬਾ ਆ ਗਿਆ ਸਿਰਸਨ ਦੀ ਧਰਤੀ ਦਾ। ਔਰ ਚੱਕਿਆ ਗਿੱਟਾ Rambo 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 ਸਿਰਾ ਕਪਰੂਆ
ਏ ਏ ਏ ਇੱਥੇ ਰੱਖ ਹਾਕਮ ਵਾਲੀ ਆ। ਤੇਰਾ ਉਧਰ ਫੌਜੀਆਂ ਭਰਾਵਾਂ ਵੱਲੋਂ, ਫੌਜੀ ਭਰਾਵਾਂ ਵੱਲੋਂ ਪੰਜ ਹਜ਼ਾਰ।
ਸਿਰਾ ਕਪਰੂਆ
ਵੀਰੇ ਯਾਰ ਗਰਾਊਂਡ ਕਲੀਅਰ ਰੱਖੀਏ, ਗਰਾਊਂਡ ਕਲੀਅਰ।
ਰੈਂਬੋ ਰੈਂਬੋ ਜੱਗੂ ਹਾਕਮ ਵਾਲੀ ਹੈ।
ਉਧਰ ਬਿੱਲੇ ਫੌਜੀ ਭਰਾਵਾਂ ਵੱਲੋਂ
ਰੈਂਬੋ ਰੈਂਬੋ ਜਲਾਲ ਵਾਲਾ ਪਹਿਲਾਂ ਕਹਿ ਗਿਆ ਵੀ ਜੱਟ ਤੇ ਜ਼ਮੀਨ ਚੱਲੀ ਜਾਂਦੀ ਹੈ, ਜੱਟ ਤੇ ਜ਼ਮੀਨ ਚੱਲੀ ਜਾਂਦੀ ਹੈ। ਲਾ ਪਈ ਹੋ ਰੇਡ ਬੋਰੀਆ ਸੀਸਰ ਸ਼ੀਲੂ ਤੇ ਬੋਰੀਆ, ਸ਼ੀਲੂ ਤੇ ਬੋਰੀਆ, ਸ਼ੀਲੂ ਤੇ ਬੋਰੀਆ, ਸ਼ੀਲੂ ਤੇ ਬੋਰੀਆ।
ਬੋਰੀਆ ਬੋਰੀਆ ਬੋਰੀਆ, ਏ ਇੱਥੇ, ਏ ਇੱਥੇ, ਏ ਇੱਥੇ। ਕਬੱਡੀ ਕਮਾਲਪੁਰਾ, ਏ ਏ ਏ ਇੱਥੇ।
ਕਮਾਲਪੁਰ ਦਾ ਕੌਡੀ ਕੱਪ ਇਹ ਵੇਖੋ ਨਜ਼ਾਰਾ ਕਬੱਡੀ ਸਿਰਾ ਕਪਰੂਆ।
ਕੀ ਬਾਤ ਹੈ, ਕੀ ਬਾਤ ਹੈ। ਬੋਰੀਆ ਤੇ ਸ਼ੇਲੋ, ਬੋਰੀਆ ਤੇ ਸ਼ੇਲੋ, ਬੋਰੀਆ ਤੇ ਸ਼ੇਲੋ। ਆ ਇੱਥੇ, ਆ ਇੱਥੇ, ਆ ਇੱਥੇ। ਪਤਾ ਲੱਗਦਾ ਮੇਲਾ ਕਮਾਲਪੁਰੇ ਦਾ, ਮੇਲਾ ਕਮਾਲਪੁਰੇ ਦਾ। ਉਹ ਕਮਾਲਪੁਰੇ ਵਾਲਿਓ ਕੀ ਹਾਲ ਚਾਲ ਆ?
ਇੱਕ ਮਿੰਟ ਬਾਈ, ਇੱਕ ਮਿੰਟ।
ਵੀਰੇ ਯਾਰ ਖਿਡਾਰੀਆਂ ਨੂੰ ਬੇਨਤੀ ਹੈ ਯਾਰ,
ਮੈਂ ਮੈਂ ਬੇਨਤੀ ਕਰਦਾ ਬਾਈ, ਬੇਸ਼ੱਕ ਕਬੱਡੀ ਖੇਡੋ ਮੇਰੇ ਵੀਰੋ, ਪਰ ਜਦੋਂ ਤੁਸੀਂ ਇਦਾਂ ਨੂੰ ਹਾਈਪਰ ਹੋ ਕੇ ਇੱਕ ਦੂਜੇ ਨੂੰ ਇਦਾਂ ਸਿੱਧੇ ਤੌਰ ਤੇ ਬਈ ਇਦਾਂ ਦੇ ਐਕਸ਼ਨ ਨਾ ਕਰੋ।
ਵੀਰੇ ਯਾਰ ਵੀਰ ਬਣ ਕੇ ਬੇਨਤੀ ਹੈ ਯਾਰ।
ਹਾਈਪਰ ਹੋ ਕੇ ਭਰਾ ਮੇਰੇ।
ਸ਼ੀਲੂ ਆ ਗਿਆ, ਸ਼ੀਲੂ ਨੇ ਕਬੱਡੀ ਪਾਤੀ ਹੈ, ਸ਼ੀਲੂ ਨੇ ਕਬੱਡੀ ਪਾਤੀ ਹੈ। ਅੱਜ ਤੇ ਕਹਿੰਦੇ ਇਤਿਹਾਸ ਸਿਰਜਿਆ ਜਾ ਰਿਹਾ। ਇਸ ਮੈਚ ਦੀਆਂ ਗੱਲਾਂ ਲੰਮਾ ਸਮਾਂ ਹੋਣਗੀਆਂ ਵੀ ਕਮਾਲਪੁਰੇ ਦੇ ਕੱਪ ਦਾ ਫਾਈਨਲ ਹਾਰਨੇ ਵਾਲਾ ਜੱਗੂ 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 ਜੱਗੂ, ਕੀ ਬਾਤ ਹੈ।
ਸ਼ੀਲੂ ਤੇ ਜੱਗੂ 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 ਰੈਂਬੋ ਕਬੱਡੀ ਦਾ, ਰੈਂਬੋ ਕਬੱਡੀ ਦਾ, ਰੈਂਬੋ ਕਬੱਡੀ ਦਾ, ਰੈਂਬੋ ਕਬੱਡੀ ਦਾ।
ਇੱਥੇ ਰੱਖ ਸਿਰਾ ਓਏ ਗੱਭਰੂ ਹੈ, ਸਿਰਾ ਓਏ ਗੱਭਰੂ ਹੈ।
ਜੱਗੂ ਹਾਕਮ ਬਾੜੀ ਹੈ, ਜੱਗੂ ਹਾਕਮ ਬਾੜੀ ਹੈ, ਜੱਗੂ ਹਾਕਮ ਬਾੜੀ ਹੈ।
ਏ ਵੀਰੇ ਯਾਰ ਇੰਨਾ ਇਕੱਠ ਨਾ ਕਰੀਏ, ਪਿਆਰ ਨਾਲ।
ਆ ਆ ਕੀ ਹੈ ਯਾਰ ਹੈ?
ਵੀਰੇ ਦਰਸ਼ਕਾਂ ਨੂੰ ਬੇਨਤੀ ਆ, ਭਰਾ ਬਣ ਕੇ ਯਾਰ ਏਦਾਂ ਨਾ ਕਰੋ ਯਾਰ
ਇਹ ਇੱਕ ਮਿੰਟ ਜੀ ਦਰਸ਼ਕ ਵੀਰੋ, ਇਹ।
ਵੀਰੇ।